ਨਵਾਂ ਸਾਲ 2026 ਸ਼ੁਰੂ ਹੁੰਦੇ ਹੀ ਜਿੱਥੇ ਲੋਕ ਇੱਕ ਦੂਜੇ ਨੂੰ ਸ਼ੁਭਕਾਮਨਾਵਾਂ ਤੇ ਵਧਾਈਆਂ ਭੇਜ ਰਹੇ ਨੇ, ਉੱਥੇ ਹੀ ਸ਼ਰਾਬ ਪੀ ਕੇ ਵਾਹਨ ਚਲਾਉਣ ਵਾਲੇ ਚਾਲਕਾਂ ਲਈ ਬੁਰੀ ਖਬਰ ਹੈ। ਲੁਧਿਆਣਾ ਟਰੈਫਿਕ ਪੁਲਿਸ ਨੇ ਡਰੰਕਨ ਡਰਾਈਵਰ ਤੇ ਹੋਰ ਸਖਤੀ ਕਰ ਦਿੱਤੀ ਹੈ। ਹੁਣ ਹਫ਼ਤੇ ਦੇ ਸੱਤੇ ਦਿਨ ਟਰੈਫਿਕ ਪੁਲਿਸ ਵੱਲੋਂ ਪਿਆਕੜ ਚਾਲਕਾਂ ਨੂੰ ਫੜਨ ਲਈ ਨਾਕੇ ਲਗਾਏ ਜਾਣਗੇ, ਜਦੋਂ ਕਿ ਇਸ ਤੋਂ ਪਹਿਲਾਂ ਹਫ਼ਤੇ 'ਚ 3 ਦਿਨ ਬੁੱਧਵਾਰ, ਸ਼ੁੱਕਰਵਾਰ ਤੇ ਸ਼ਨੀਵਾਰ ਨਾਕੇ ਲਗਾਏ ਜਾ ਰਹੇ ਸਨ। ਟਰੈਫਿਕ ਪੁਲਿਸ ਵੱਲੋਂ ਹਰ ਮਹੀਨੇ ਹੋਣ ਵਾਲੇ ਸ਼ਰਾਬ ਦੇ ਚਲਾਨ ਦਾ ਅੰਕੜਾ 500 ਦੇ ਕਰੀਬ ਕੀਤਾ ਜਾ ਰਿਹਾ ਹੈ, ਪਰ ਹੁਣ ਨਾਕਿਆਂ ਦੀ ਗਿਣਤੀ ਵਧਾਏ ਜਾਣ ਨਾਲ ਚਲਾਨਾਂ ਦੀ ਗਿਣਤੀ ਦੇ ਵਿੱਚ ਵੀ ਇਜ਼ਾਫਾ ਹੋਵੇਗਾ। ਟਰੈਫਿਕ ਪੁਲਿਸ ਵੱਲੋਂ ਸ਼ਹਿਰ ਨੂੰ 8 ਜ਼ੋਨਾਂ 'ਚ ਵੰਡਿਆ ਗਿਆ। ਇਸ ਦੇ ਨਾਲ ਹੀ ਜ਼ੋਨ ਇੰਚਾਰਜਾਂ ਦੇ ਉੱਪਰ ਦੋ ਸੁਪਰਵਿਜ਼ਨ ਅਧਿਕਾਰੀ ਵੀ ਲਗਾਏ ਗਏ ਨੇ। ਇਸ ਤੋਂ ਇਲਾਵਾ ਇੱਕ ਇੰਸਪੈਕਟਰ ਐਡਮਿਨ ਵਜੋਂ ਤੇ ਇੱਕ ਲੇਡੀ ਇੰਸਪੈਕਟਰ ਬੀਟ ਇੰਚਾਰਜ ਵਜੋਂ ਕੰਮ ਕਰ ਰਹੇ ਨੇ। ਇਹਨਾਂ ਸਾਰਿਆਂ ਨੂੰ ਮਿਲਾ ਕੇ ਕੁੱਲ 12 ਅਧਿਕਾਰੀ ਹੋਣਗੇ, ਜਿਨ੍ਹਾਂ ਨੂੰ ਵਾਰੀ-ਵਾਰੀ ਡਿਊਟੀ ਤੇ ਰੱਖਿਆ ਜਾਵੇਗਾ, ਡਿਊਟੀ ਲਗਾਈ ਜਾਵੇਗੀ ਤੇ ਵਿਸ਼ੇਸ਼ ਤੌਰ ਤੇ ਨਾਕੇਬੰਦੀ ਕਰਕੇ ਪਿਆਕੜ ਚਾਲਕਾਂ ਨੂੰ ਫੜਨ ਦੇ ਲਈ ਨਾਕੇਬੰਦੀ ਕੀਤੀ ਜਾਏਗੀ। ਦੱਸ ਦਈਏ, ਟਰੈਫਿਕ ਪੁਲਿਸ ਸਾਲ 2025 ਚ 4500 ਤੋਂ ਜ਼ਿਆਦਾ ਲੋਕਾਂ ਦੇ ਸ਼ਰਾਬ ਪੀ ਕੇ ਵਾਹਨ ਚਲਾਉਣ ਦੇ ਜੁਰਮ 'ਚ ਚਲਾਨ ਕਰ ਚੁੱਕੀ ਹੈ। ਸ਼ਰਾਬ ਪੀ ਕੇ ਵਾਹਨ ਚਲਾਉਣ ਤੇ ਜੇਕਰ ਫੜੇ ਗਏ ਤਾਂ 5000 ਰੁਪਏ ਦਾ ਜੁਰਮਾਨਾ, ਇਹ ਰਾਸ਼ੀ ਤੁਹਾਨੂੰ ਅਦਾ ਕਰਨੀ ਪਵੇਗੀ ਤੇ ਇਸ ਦੇ ਨਾਲ ਹੀ ਚਾਲਕ ਦਾ ਡਰਾਈਵਿੰਗ ਲਾਇਸੈਂਸ 3 ਮਹੀਨਿਆਂ ਦੇ ਲਈ ਸਸਪੈਂਡ ਕਰਨ ਦੀ ਵੀ ਵਿਵਸਥਾ ਰੱਖੀ ਗਈ ਹੈ। ਦੱਸ ਦਈਏ ਕਿ ਨਵਾਂ ਸਾਲ ਜਿੱਥੇ ਲੋਕਾਂ ਲਈ ਖੁਸ਼ੀਆਂ ਖੇੜੇ ਲੈ ਕੇ ਆਇਆ, ਉੱਥੇ ਹੀ ਹੁਣ ਇਸ ਸਾਲ ਦੇ ਵਿੱਚ ਕੁਝ ਅਜਿਹੇ ਕਾਨੂੰਨ ਨੇ ਜੋ ਬਹੁਤ ਜ਼ਿਆਦਾ ਸਖਤ ਹੋਣ ਜਾ ਰਹੇ ਨੇ ਤੇ ਇਹਨਾਂ ਵਿੱਚ ਹੁਣ 3 ਮਹੀਨਿਆਂ ਦੇ ਵਿੱਚ ਜੋ ਹੈ ਇਹ ਸਸਪੈਂਡ ਡਰਾਈਵਿੰਗ ਲਾਇਸੈਂਸ ਕਰਨ ਦੀ ਜੋ ਪ੍ਰਕਿਰਿਆ ਹੈ, ਉਸ ਨੂੰ ਵੀ ਬੜੀ ਤੇਜ਼ੀ ਦੇ ਨਾਲ ਕੰਮ ਦੇ ਵਿੱਚ ਲਿਆਂਦਾ ਜਾਵੇਗਾ। ਟਰੈਫਿਕ ਪੁਲਿਸ ਵੱਲੋਂ ਨਵੇਂ ਸਾਲ ਤੋਂ ਪੁਰਥਲੀ ਤੇ ਸ਼ਰਾਬ ਪੀ ਕੇ ਹੁੱਲੜਬਾਜ਼ੀ ਰੋਕਣ ਲਈ ਖਾਸ ਤੌਰ ਤੇ ਨਾਕੇਬੰਦੀ ਕੀਤੀ ਗਈ ਸੀ। ਨਾਕੇਬੰਦੀ ਦੌਰਾਨ ਅਜਿਹੇ 57 ਚਾਲਕਾਂ ਦੇ ਚਲਾਨ ਕੀਤੇ ਗਏ ਨੇ ਜੋ ਡਰਾਈਵਿੰਗ ਦੌਰਾਨ ਸ਼ਰਾਬ ਦੇ ਨਸ਼ੇ 'ਚ ਟੁੰਨ ਸਨ। ਟਰੈਫਿਕ ਪੁਲਿਸ ਵੱਲੋਂ ਚਾਰ ਟੀਮਾਂ ਨੂੰ ਵੱਖ-ਵੱਖ ਜਗ੍ਹਾ ਤੇ ਤਾਇਨਾਤ ਕੀਤਾ ਗਿਆ ਸੀ ਤੇ ਟਰੈਫਿਕ ਪੁਲਿਸ ਵੱਲੋਂ ਸ਼ਹਿਰ ਨੂੰ 8 ਜ਼ੋਨਾਂ 'ਚ ਵੰਡਿਆ ਗਿਆ ਸੀ। ਇਸ ਨਾਲ ਹੀ ਜ਼ੋਨ ਇੰਚਾਰਜਾਂ ਦੇ ਉੱਪਰ ਦੋ ਸੁਪਰਵਿਜ਼ਨ ਅਧਿਕਾਰੀ ਵੀ ਲਗਾਏ ਗਏ ਨੇ। ਇਸ ਤੋਂ ਇਲਾਵਾ ਇੱਕ ਇੰਸਪੈਕਟਰ ਐਡਮਿਨ ਵੱਲੋਂ ਤੇ ਇੱਕ ਲੇਡੀ ਇੰਸਪੈਕਟਰ ਬੀਟ ਇੰਚਾਰਜ ਦੇ ਵੱਲੋਂ ਕੰਮ ਕਰੇਗੀ। ਕੁੱਲ ਮਿਲਾ ਕੇ ਹੁਣ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਵਿੱਚ ਪੁਲਿਸ ਇੱਕ ਵੱਡਾ ਕਦਮ ਪੁੱਟਣ ਜਾ ਰਹੀ ਹੈ ਤੇ ਇਹਨਾਂ ਸਾਰਿਆਂ ਨੂੰ ਮਿਲਾ ਕੇ 12 ਅਧਿਕਾਰੀ ਹੈ ਜੋ ਉਹ ਡਿਊਟੀ ਤੇ ਹੋਣਗੇ। ਵਾਰ-ਵਾਰੀ ਇਹਨਾਂ ਦੀ ਡਿਊਟੀ ਲਗਾਈ ਜਾਵੇਗੀ ਤੇ ਪਿੱਕੜਾਂ ਦੇ ਲਈ ਹੁਣ ਇਹ ਨਾਕੇਬੰਦੀ ਕੀਤੀ ਜਾਏਗੀ। ਦੱਸ ਦਈਏ, ਜੇਕਰ 2025 ਦੀ ਗੱਲ ਕੀਤੀ ਜਾਵੇ ਤਾਂ 4500 ਤੋਂ ਜ਼ਿਆਦਾ ਲੋਕਾਂ ਨੇ ਸ਼ਰਾਬ ਪੀ ਕੇ ਵਾਹਨ ਚਲਾਉਣ ਦੇ ਜੁਰਮ ਦੇ ਵਿੱਚ ਇਹਨਾਂ ਦੇ ਚਲਾਨ ਹੋਏ ਸਨ। ਸ਼ਰਾਬ ਪੀ ਕੇ ਵਾਹਨ ਚਲਾਉਣ ਤੇ ਜੇਕਰ ਇਹ ਫੜੇ ਗਏ ਸੀ ਤਾਂ ਇਹਨਾਂ ਨੂੰ 5000 ਰੁਪਏ ਦੀ ਜੁਰਮਾਨਾ ਰਾਸ਼ੀ ਹੈ ਜੋ ਉਹ ਵੀ ਅਦਾ ਕਰਨ ਦਾ ਪ੍ਰੋਵੀਜ਼ਨ ਸੀ ਤੇ ਇਸ ਦੇ ਨਾਲ ਹੀ ਚਾਲਕਾਂ ਦਾ ਡਰਾਈਵਿੰਗ ਲਾਇਸੈਂਸ ਵੀ 3 ਮਹੀਨੇ ਤੱਕ ਸਸਪੈਂਡ ਕਰਨ ਦੀ ਵਿਵਸਥਾ ਰੱਖੀ ਗਈ ਹੈ। ਤੇ ਨਵੇਂ ਸਾਲ ਦੇ ਮੌਕੇ ਤੇ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਵੱਲੋਂ ਹੁਣ ਇਹ ਵੱਡੀ ਕਵਾਇਦ ਸ਼ੁਰੂ ਕੀਤੀ ਗਈ ਹੈ। ਸੋ ਜੇਕਰ ਤੁਸੀਂ ਵੀ ਡਰਿੰਕ ਐਂਡ ਡਰਾਈਵ ਇਕੱਠੇ ਕਰਦੇ ਹੋ ਤਾਂ ਤੁਹਾਡੇ ਲਈ ਇਹ ਮੰਦਭਾਗੀ ਖਬਰ ਹੋ ਸਕਦੀ ਹੈ, ਕਿਉਂਕਿ ਹੁਣ ਜੋ ਸਖਤੀ ਹੈ, ਇਹ ਸਖਤੀ ਤੁਹਾਨੂੰ ਕਾਫੀ ਭਾਰੀ ਪੈ ਸਕਦੀ ਹੈ। ਚਲਾਨ ਦੇ ਨਾਲ ਨਾਲ ਤੁਹਾਡੇ ਤੇ ਵੱਡੀ ਕਾਰਵਾਈ ਵੀ ਪੁਲਿਸ ਦੇ ਵੱਲੋਂ ਕੀਤੀ ਜਾ ਸਕਦੀ ਹੈ।